ਪੰਜਾਬ ਦੇ ਅੰਦਰ ਤਿੰਨ ਸ਼ੈਲਰਾਂ ਦੀ ਕੀਤੀ ਚੈਕਿੰਗ ਅਤੇ ਗਲਤ ਚੱਕੇ ਰਿਜੈਕਟ ਕਰਨ ਦੇ ਦੋਸ਼ ਲਗਾਉਣ ਦੇ ਵਜੋਂ ਅੱਜ ਬਠਿੰਡਾ ਦੀ ਦਾਣਾ ਮੰਡੀ ਵਿਖੇ ਰਾਈਸ ਮਿਲਰਾਂ ਵੱਲੋਂ ਲਗਾਇਆ ਗਿਆ ਇੱਥੇ ਧਰਨਾ। ਬੁੱਧਵਾਰ ਨੂੰ 12 ਵਜੇ ਦੇ ਲਗਭਗ ਪੰਜਾਬ ਰਾਈਸ ਇੰਡਸਟਰੀ ਐਸੋਸੀਏਸ਼ਨ ਦੇ ਪ੍ਰਧਾਨ ਭਾਰਤ ਭੂਸ਼ਣ ਬਿੰਟਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੁਆਲਿਟੀ ਹੈੱਡ ਅਲੋਕਨਾਥ ਵੱਲੋਂ ਪੰਜਾਬ ਅੰਦਰ ਸੈਲਰਾਂ ਦੀ ਕੀਤੀ ਚੈਕਿੰਗ ਦੇ ਵਿੱਚ ਬਿਨਾਂ ਕੰਮ ਤੋਂ ਨੁਕਸ ਕੱਢਿਆ ਜਾ ਰਿਹਾ ਹੈ ਅਤੇ ਉਹਨਾਂ ਵੱਲੋਂ ਇਸ ਦਾ ਇਤਰਾਜ਼ ਕੀਤਾ। ਉਹਨਾਂ ਵੱਲੋਂ ਸੁਲਤਾਨਪੁਰ ਲੋਧੀ, ਜਗਰਾਵਾਂ ਤੇ ਮੌੜ ਵਿਖੇ ਕੀਤੀ ਗਈ ਚੈਕਿੰਗ ਦੇ ਵਿੱਚ ਜੋ ਉਹਨਾਂ ਵੱਲੋਂ ਚੱਕੇ ਆ, ਉਹ ਗਲਤ ਰਿਜੈਕਟ ਕੀਤੇ ਗਏ ਹੈ। ਇਸ ਨੂੰ ਲੈ ਕੇ ਇਹ ਉਹਨਾਂ ਕਿਹਾ ਕਿ ਇਹ ਸਾਰਾ ਕੁਝ ਵੀ ਉਹਨਾਂ ਵੱਲੋਂ ਪ੍ਰੀ ਪਲਾਨ ਕੀਤਾ ਗਿਆ ਹੈ। ਜੋ ਇਹ ਆਪਣਾ ਚੱਕੇ ਰਿਜੈਕਟ ਕੀਤੇ, ਉਹਨਾਂ ਦੀ ਚੈਕਿੰਗ ਕਰਨ ਦੇ ਲਈ ਜਿਹੜੇ ਅਧਿਕਾਰੀ ਆਏ ਸੀ, ਉਹਨਾਂ ਦੀ ਜਾਇਦਾਦ ਦੀ ਪੜਤਾਲ ਕਰਨ ਦੇ ਲਈ ਵੀ ਅਸੀਂ ਅਪੀਲ ਕਰਾਂਗੇ ਅਤੇ ਨਾਲ ਨਾਲ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨਾ ਚਿਰ ਇਸ ਮਸਲੇ ਦਾ ਹੱਲ ਨਹੀਂ ਹੁੰਦਾ, ਐਫਸੀਆਈ ਚੰਡੀਗੜ੍ਹ ਵਿਖੇ ਵੀ ਉਹਨਾਂ ਵੱਲੋਂ ਧਰਨੇ ਲਗਾਏ ਜਾਣਗੇ। ਦੱਸ ਦਈਏ ਕਿ ਅੱਜ ਇਹਨਾਂ ਵੱਲੋਂ ਬਠਿੰਡਾ ਦੀ ਦਾਣਾ ਮੰਡੀ ਵਿਖੇ ਧਰਨਾ ਦਿੱਤਾ ਗਿਆ, ਜਿਸ ਦੇ ਵਿੱਚ ਇਹਨਾਂ ਮੰਗ ਕੀਤੀ ਹੈ ਕਿ ਉਹਨਾਂ ਅਧਿਕਾਰੀਆਂ ਜਿਨ੍ਹਾਂ ਨੇ ਇਹ ਗਲਤ ਚੱਕੇ ਰਿਜੈਕਟ ਕੀਤੇ ਹੈ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ ਤੇ ਜਿੰਨਾ ਚਿਰ ਉਹਨਾਂ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਹੁੰਦੀ ਜਾਂ ਇਹ ਜਿਹੜੇ ਚੱਕੇ ਰਿਜੈਕਟ ਕੀਤੇ ਆ ਪਾਸ ਨਹੀਂ ਹੁੰਦੇ, ਓਨਾ ਚਿਰ ਉਹਨਾਂ ਦਾ ਇਹ ਧਰਨਾ ਲਗਾਤਾਰ ਜਾਰੀ ਰਹੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਐਫਸੀਆਈ ਚੰਡੀਗੜ੍ਹ ਦੇ ਦਰਵਾਜ਼ੇ ਤੇ ਜਾ ਕੇ ਵੀ ਧਰਨਾ ਉਹਨਾਂ ਵੱਲੋਂ ਲਗਾਇਆ ਜਾਵੇਗਾ।
ਸਾਡੀ ਏਕਤਾ ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ! ਸਾਡੀ ਏਕਤਾ ਜਿੰਦਾਬਾਦ! ਰਾਈਸ ਮਿਲਰ ਐਸੋਸੀਏਸ਼ਨ ਜਿੰਦਾਬਾਦ! ਪੰਜਾਬ ਬਾਹਰ ਜਿੰਦਾਬਾਦ! ਪੰਜਾਬ ਬਾਹਰ ਜਿੰਦਾਬਾਦ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ!
ਬਹੁਤ ਬਹੁਤ ਧੰਨਵਾਦ। ਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਹੈ ਜੀ?
ਮੈਂ ਭਾਰਤ ਭੂਸ਼ਣ ਬਿੰਟਾ, ਪੰਜਾਬ ਰਾਈਸ ਇੰਡਸਟਰੀ ਐਸੋਸੀਏਸ਼ਨ ਦਾ ਪ੍ਰਧਾਨ ਹੈ। ਪਿਛਲੇ ਦਿਨਾਂ ਦੇ ਵਿੱਚ ਸਾਡੇ ਕੁਆਲਿਟੀ ਦੇ ਜਿਹੜੇ ਹੈੱਡ ਹੈ ਅਲੋਕਨਾਥ ਜੀ, ਉਹਨਾਂ ਨੇ ਪੰਜਾਬ ਦੇ ਚਾਵਲ ਚੈੱਕ ਕਰਨ ਦਾ ਦੌਰਾ ਕੀਤਾ। ਹੱਕ ਬਣਦਾ ਉਹਨਾਂ ਦਾ ਦੌਰਾ ਕਰਨ ਦਾ, ਚਾਵਲ ਚੈੱਕ ਕਰਨ ਦਾ, ਕਿਉਂਕਿ ਪੰਜਾਬ ਦੇ ਵਿੱਚ ਕੁਆਲਿਟੀ ਬਹੁਤ ਵਧੀਆ ਲੱਗ ਰਹੀ ਹੈ, ਜੋ ਸਪੈਸੀਫਿਕੇਸ਼ਨ ਪੰਜਾਬ ਦੀ ਕੇਂਦਰ ਸਰਕਾਰ ਮੰਗ ਰਿਹਾ ਹੈ। ਲੇਕਿਨ ਕੁਝ ਨਾ ਕੁਝ ਉਹ ਨੁਕਸ ਲੱਭਣਾ ਚਾਹੁੰਦੇ ਸੀ। ਅਸੀਂ ਇੱਕ ਫੋਰਟੀਫਾਈਡ 1% ਦੇ ਹਿਸਾਬ ਦੇ ਨਾਲ ਮਿਕਸ ਕਰਦੇ ਹਾਂ। ਸੁਲਤਾਨਪੁਰ ਲੋਧੀ, ਜਗਰਾਵਾਂ ਤੇ ਮੌੜ ਉਹਨਾਂ ਨੇ ਚੈੱਕ ਕੀਤਾ। ਤਿੰਨੇ ਥਾਵਾਂ ਤੇ ਉਹਨਾਂ ਨੇ ਪ੍ਰੀ ਪਲੈਨਿੰਗ ਸਿਸਟਮ ਬਣਾ ਕੇ ਉਹ ਚੱਕੇ ਰਿਜੈਕਟ ਕੀਤਾ ਚਾਵਲ ਵੀ ਇਹ ਸਹੀ ਨਹੀਂ। ਹਾਲਾਂਕਿ ਉਹ ਪੰਜ ਪੰਜ ਵਾਰੀ ਐਨਾਲਿਸਿਸ ਹੋ ਚੁੱਕਿਆ ਹੈ। ਜਿਹੜੇ ਲੋਕਲ ਟੈਕਨੀਕਲ ਅਸਿਸਟੈਂਟ ਹੈ, ਉਹਨਾਂ ਨੇ ਵੀ ਇਹ ਐਨਾਲਿਸਿਸ ਕਰ ਲਿਆ ਔਰ ਪਾਸ ਹੈ। ਡੀਐਮ ਨੇ ਵੀ ਹੱਥ ਕਰ ਲਿਆ, ਲੇਕਿਨ ਉਹ ਨਾ ਮਾਨਣ ਵਾਲੀ ਗੱਲ ਕਰ ਰਹੇ ਹੈ।
ਬਿੰਟਾ ਜੀ, ਕਾਰਨ ਕੀ ਹੈ?
ਕਾਰਨ ਮੈਂ ਸਮਝਦਾ ਵੀ ਦੇਖੋ, ਪਿਛਲੇ ਸਮੇਂ ਤੋਂ ਬਹੁਤ ਮੋਟੀ ਕਰਪਸ਼ਨ ਕਰ ਰਹੀ ਸੀ ਐਫਸੀਆਈ। ਮਾਨਨੀਯ ਸ਼੍ਰੀ ਪਿਊਸ਼ ਗੋਇਲ ਜੀ ਨੇ ਇਸ ਗੱਲ ਤੇ ਨੱਥ ਪਾਉਣ ਦੀ ਕੋਸ਼ਿਸ਼ ਕੀਤੀ।
ਆਟੋਮੈਟਿਕ ਮਸ਼ੀਨਾਂ, ਇਲੈਕਟ੍ਰੋਨਿਕ ਮਸ਼ੀਨਾਂ ਲਿਆ ਕੇ ਸਾਰੇ ਹਿੰਦੁਸਤਾਨ ਦੇ ਵਿੱਚ ਦਿੱਤੀਆਂ ਵੀ ਜਿਹੜੇ ਚਾਵਲ ਦੀ ਕੀ ਮਾਤਰਾ ਦੇ ਵਿੱਚ ਸਪੈਸੀਫਿਕੇਸ਼ਨ ਚਾਹੀਦੀ ਹੈ, ਉਹ ਮਸ਼ੀਨਾਂ ਦੱਸਣ, ਕਿਉਂਕਿ ਦੁਨੀਆ ਅੱਜ ਕੱਲ੍ਹ ਇਲੈਕਟ੍ਰੋਨਿਕ ਯੁੱਗ ਹੈ। ਉਹਦੇ ਅਕੋਰਡਿੰਗ ਇਹਨਾਂ ਨੂੰ ਰਿਸ਼ਵਤ ਦੇਣੀ ਅਸੀਂ ਬੰਦ ਕਰਤੀ। ਉਹ ਕੋਈ ਹੁਣ ਇਹ ਅਲਕੂਲਾ ਲੱਭਦੇ ਆ ਵੀ ਕਿਸ ਤਰੀਕੇ ਦੇ ਨਾਲ, ਕਿਉਂਕਿ ਬੰਦੇ ਨੂੰ ਜਿਹੜੀ ਆਦਤ ਪੈ ਜੇ ਰਿਸ਼ਵਤ ਖਾਣ ਦੀ, ਹਰਾਮ ਦੇ ਪੈਸੇ ਖਾਣ ਦੀ, ਉਹ ਫਿਰ ਅਲਕੂਲਾ ਲੱਭ ਕੇ ਉਹਨਾਂ ਨੇ ਪੰਜਾਬ ਦੇ ਵਿੱਚ ਤਿੰਨ ਥਾਵਾਂ ਤੇ ਚੱਕੇ ਰਿਜੈਕਟ ਕੀਤੇ। ਇਹਦੀ ਅਸੀਂ ਪੜਤਾਲ ਵੀ ਕਰਾਵਾਂਗੇ ਔਰ ਇਸ ਦੀ ਜਾਇਦਾਦ ਦੀ ਪੜਤਾਲ ਕਰਾਵਾਂਗੇ ਲੋਕਨਾਥ ਦੀ। ਇਹਦੇ ਨਾਲ ਮੁੰਡਾ ਕਿਹੜਾ ਇੱਕ ਉਹ?
ਰਿਤੇਸ਼।
ਰਿਤੇਸ਼ ਹੈ ਕੋਈ, AGM ਹੈ। ਦੇਖੋ ਤੁਸੀਂ, ਹੁਣ ਉਹ ਸਰਕਾਰਾਂ ਨਹੀਂ ਰਹੀਆਂ, ਨਾ ਉਹ ਸਿਸਟਮ ਰਿਹਾ। ਤੁਹਾਨੂੰ ਇਹ ਰੁਕਣਾ ਪਊਗਾ, ਤੁਹਾਨੂੰ ਸਿਸਟਮ ਨਾਲ ਚੱਲਣਾ ਪਊਗਾ। ਬਿਲਕੁਲ ਉਹ ਚਾਵਲ ਅੱਜ ਵੀ ਪਿਆ ਹੈ, ਉਹਦੀ ਮੈਂ CMD ਸਾਹਿਬ ਨੂੰ ਕਹਿ ਕੇ ਦੁਬਾਰਾ ਐਨਾਲਿਸਿਸ ਕਰਵਾਉਣਾ ਦਿੱਲੀ ਜਾ ਕੇ, ਜਿਹੜਾ ਕਿ ਉਹ ਚੱਕਾ ਪਾਸ ਹੋਊਗਾ। ਇਹਨਾਂ ਦੀ ਕਰਪਸ਼ਨ ਨੂੰ ਨੱਥ ਪਾਉਣ ਦਾ ਇੱਕੋ ਹੀ ਤਰੀਕਾ ਹੈ। ਅਸੀਂ ਮਾਨਨੀਯ ਸ਼੍ਰੀ ਪਿਊਸ਼ ਗੋਇਲ ਜੀ ਨੂੰ ਵੀ ਇਹ ਦੱਸ ਕੇ ਧਰਨਾ ਜਦੋਂ ਤੱਕ ਸਾਡਾ ਇਹ ਮਸਲਾ ਹੱਲ ਨਹੀਂ ਹੁੰਦਾ, ਅਸੀਂ ਵੱਡੇ ਪੱਧਰ ਤੇ GM ਸਾਹਿਬ ਦੇ FCI Chandigarh ਤੇ ਵੀ ਧਰਨਾ ਮਾਰਾਂਗੇ।
ਧਰਨਾ ਕਿੰਨੇ ਦਿਨ ਚੱਲੂਗਾ ਧਰਨਾ ਜਿਹੜਾ?